ਲੁਧਿਆਣਾ ਦੇ ਵਿੱਚ ਇੱਕ ਕਈ ਫਾਈਵ ਸਟਾਰ ਰੈਸਟੋਰੈਂਟ ਦਾ ਮਾਲਕ ਅੱਜ ਆਪਣੇ ਇੱਕ ਰੈਸਟੋਰੈਂਟ ਦੇ ਸਾਹਮਣੇ ਭਿਖਾਰੀ ਬਣ ਕੇ ਪਹੁੰਚ ਗਿਆ, ਕਿਉਂਕਿ ਜਦ ਉਸਨੇ ਸਾਰੇ ਰੈਸਟੋਰੈਂਟਾਂ ਦੇ ਮੈਨੇਜਰ ਕੰਮ ਤੇ ਰੱਖੇ ਸੀ ਨਾ, ਤਾਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਸਮਝਾਈ ਸੀ ਕਿ ਕੋਈ ਅਮੀਰ ਬੰਦਾ ਤੁਹਾਡੇ ਕੋਲ ਆਵੇ ਨਾ ਆਵੇ, ਮੇਰਾ ਰੈਸਟੋਰੈਂਟ ਚੱਲੇ ਨਾ ਚੱਲੇ, ਲੇਕਿਨ ਜੇਕਰ ਕੋਈ ਗਰੀਬ ਬੰਦਾ ਇੱਥੇ ਆ ਜਾਵੇ ਤਾਂ ਉਸ ਨੂੰ ਜ਼ਰੂਰ ਤੁਸੀਂ ਰੋਟੀ ਜ਼ਰੂਰ ਦੇਣੀ ਹੈ, ਕਿਉਂਕਿ ਰੱਬ ਦੇਖਦਾ ਹੈ, ਸਾਰਾ ਪੈਸਾ ਨਾਲ ਨਹੀਂ ਲੈ ਕੇ ਜਾਣਾ। ਮੇਰੇ ਕੋਲ ਪੈਸਾ ਬਹੁਤ ਹੈ, ਲੇਕਿਨ ਜੇਕਰ ਕੋਈ ਗਰੀਬ ਬੰਦਾ ਦੁਆ ਦੇ ਕੇ ਜਾਂਦਾ ਹੈ ਨਾ, ਭੁੱਖਾ ਬੰਦਾ ਕੋਈ ਇੱਥੇ ਆਂਦਾ ਹੈ, ਉਸ ਨੂੰ ਤੁਸੀਂ ਨਾਸ਼ਤਾ ਦਿੰਦੇ ਹੋ, ਦੁਆ ਦੇ ਕੇ ਜਾਂਦਾ ਹੈ, ਸਦਾ ਮੇਰੇ ਨਾਲ ਜਾਵੇਗੀ। ਇੰਨੀ ਗੱਲ ਕਹਿ ਕੇ ਉਹ ਆਪਣੇ ਰੈਸਟੋਰੈਂਟ ਦੇ ਬਾਹਰ ਭਿਖਾਰੀ ਬਣ ਕੇ ਪਹੁੰਚ ਗਿਆ। ਜਿਵੇਂ ਹੀ ਉਹ ਮੈਨੇਜਰ ਦੇ ਕੋਲ ਜਾਂਦਾ ਹੈ ਅਤੇ ਫਿਰ ਜੋ ਮੈਨੇਜਰ ਉਸ ਨੂੰ ਆਖਦਾ ਹੈ ਨਾ, ਉਹ ਸੁਣ ਤੁਹਾਡੇ ਹੋਸ਼ ਉੱਡ ਜਾਣ। ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Puchda Punjab. ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ। ਦਰਅਸਲ ਦਲੀਪ ਸਿੰਘ ਲੁਧਿਆਣਾ ਸ਼ਹਿਰ ਦੇ ਵਿੱਚ ਹੀ ਇੱਕ ਰੇਹੜੀ ਵਾਲਾ ਠੇਲਾ ਲਗਾਇਆ ਕਰਦਾ ਸੀ। ਬੜਾ ਮਿਹਨਤੀ ਸੀ, ਕਿਉਂਕਿ ਉਹ ਕਦੇ ਵੀ ਗਰੀਬਾਂ ਨੂੰ ਵਾਪਸ ਨਹੀਂ ਮੋੜਦਾ ਸੀ, ਤਾਂ ਸਾਰੇ ਲੋਕ ਉਸ ਦਾ ਸਤਿਕਾਰ ਕਰਦੇ ਸਨ ਅਤੇ ਹੌਲੀ-ਹੌਲੀ ਉਸ ਦੀ ਮਿਹਨਤ ਦਾ ਸਦਕਾ ਉਸਨੇ ਇੱਕ ਛੋਟੀ ਜਿਹੀ ਦੁਕਾਨ ਕਰ ਲਈ। ਉਸ ਦੇ ਵਿੱਚ ਹੀ ਉਸਨੇ ਆਪਣਾ ਇੱਕ ਛੋਟਾ ਜਿਹਾ ਹੋਟਲ ਖੋਲ੍ਹ ਲਿਆ ਅਤੇ ਹੌਲੀ-ਹੌਲੀ ਕਰਦਿਆਂ ਉਸ ਦਾ ਹੋਟਲ ਬੜਾ ਮਸ਼ਹੂਰ ਹੋ ਗਿਆ। ਹੋਟਲ ਤੋਂ ਫਿਰ ਉਸਨੇ ਦੋ ਹੋਟਲ ਬਣਾ ਲਏ ਅਤੇ ਦੋ ਤੋਂ ਫਿਰ ਤਿੰਨ, ਐਸੇ ਤਰ੍ਹਾਂ ਫਿਰ ਇੱਕ ਥ੍ਰੀ ਸਟਾਰ ਹੋਟਲ ਖੋਲ੍ਹ ਲਿਆ, ਜਿਹੜਾ ਕਿ ਬੜਾ ਕਾਮਯਾਬ ਹੋਇਆ। ਇਸ ਤੋਂ ਜਿਹੜੇ ਪੈਸੇ ਬਣੇ, ਉਸਨੇ ਉਸੇ ਥ੍ਰੀ ਸਟਾਰ ਨੂੰ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ ਬਦਲ ਲਿਆ। ਬੜੀ ਮਿਹਨਤ ਕੀਤੀ। ਹੁਣ ਉਸ ਦੀ ਉਮਰ ਪੈਂਤੀ ਚਾਲੀ ਸਾਲ ਹੋ ਗਈ ਸੀ ਅਤੇ ਹੁਣ ਉਸਨੇ ਕਈ ਸਾਰੇ ਫਾਈਵ ਸਟਾਰ ਹੋਟਲ ਖੋਲ੍ਹ ਰੱਖੇ ਸਨ ਸਾਰੇ ਸ਼ਹਿਰਾਂ ਦੇ ਵਿੱਚ, ਪੰਜਾਬ ਵਿੱਚ, ਚੰਡੀਗੜ੍ਹ ਦੇ ਵਿੱਚ ਅਤੇ ਹਰਿਆਣਾ ਵਿੱਚ, ਦਿੱਲੀ ਵਿੱਚ, ਰਾਜਸਥਾਨ ਵਿੱਚ ਕਈ ਕਈ ਹੋਟਲ ਉਸਨੇ ਫਾਈਵ ਸਟਾਰ ਖੋਲ੍ਹ ਰੱਖੇ ਸਨ। ਉਸਦੇ ਹੋਟਲ ਬ੍ਰਾਂਡ ਬਣ ਚੁੱਕੇ ਸਨ ਅਤੇ ਸਾਰੇ ਲੋਕ ਉਸਦੇ ਕੋਲ ਉਸਦੇ ਹੋਟਲਾਂ ਤੇ ਰੋਟੀ ਖਾਣਾ ਆਮ ਤੌਰ ਤੇ ਪਸੰਦ ਕਰਦੇ ਸਨ। ਲੇਕਿਨ ਕਿਉਂਕਿ ਹੁਣ ਉਸਦੀ ਉਮਰ ਕਾਫੀ ਹੋ ਚੁੱਕੀ ਸੀ, ਲੇਕਿਨ ਕਿਉਂਕਿ ਉਸਦੀ ਉਮਰ ਚਾਲੀ ਪੰਤਾਲੀ ਸਾਲ ਹੋ ਚੁੱਕੀ ਸੀ ਅਤੇ ਕਾਫੀ ਧਰਮਾਤਮਾ ਬੰਦਾ ਸੀ, ਹਮੇਸ਼ਾ ਤੋਂ ਉਸਦਾ ਇੱਕ ਪ੍ਰਣ ਸੀ ਕਿ ਮੈਂ ਗਰੀਬਾਂ ਦੀ ਮਦਦ ਸਦਾ ਕਰਨੀ ਹੈ ਅਤੇ ਚਲੋ ਪੈਸੇ ਮੇਰੇ ਕੋਲ ਬਹੁਤ ਹਨ, ਇੰਨੇ ਪੈਸੇ ਤਾਂ ਸੱਤ ਪੁਸ਼ਤਾਂ ਤੱਕ ਅੱਗ ਲਾਇਆ ਨਹੀਂ ਮੁੱਕਦੇ, ਇੰਨੇ ਪੈਸੇ ਹੋ ਗਏ ਹਨ, ਹੁਣ ਮੈਂ ਪੈਸਿਆਂ ਦਾ ਕੀ ਕਰਨਾ ਹੈ। ਤਾਂ ਕਰਕੇ ਫਿਰ ਉਸਨੇ ਸਾਰੇ ਜਿੰਨੇ ਮੈਨੇਜਰ ਸੀ ਉਹਨਾਂ ਨੂੰ ਕੰਮ ਤੇ ਰੱਖਣ ਤੋਂ ਪਹਿਲਾਂ ਸਮਝਾਇਆ ਕਿ ਤੁਹਾਨੂੰ ਮੈਂ ਇਹ ਰੈਸਟੋਰੈਂਟ ਦੀ ਪੂਰੀ ਜ਼ਿੰਮੇਵਾਰੀ ਸੰਭਾਲ ਰਿਹਾ ਹਾਂ, ਤੁਸੀਂ ਜ਼ਿੰਮੇਵਾਰੀ ਨਾਲ ਕੰਮ ਕਰੋਗੇ। ਤਾਂ ਸਾਰੇ ਜਣੇ ਅੱਗੋਂ ਹਾਂ ਭਰ ਦਿੰਦੇ। ਅਗਲਾ ਸਵਾਲ ਉਹ ਪੁੱਛਦਾ, ਚਲੋ ਮੈਂ ਤੁਹਾਨੂੰ ਇੱਕ ਗੱਲ ਆਖਦਾ ਹਾਂ, ਜੇਕਰ ਤੁਹਾਡੇ ਕੋਲ ਕੋਈ ਗਰੀਬ ਬੰਦਾ ਜਿਹੜਾ ਕਿ ਤੁਹਾਨੂੰ ਸੱਚੀ ਲੱਗ ਰਿਹਾ ਹੈ ਕਿ ਸੱਚੀ ਮੁੱਚੀ ਵਿਚਾਰੇ ਨੇ ਕਈ ਦਿਨਾਂ ਤੋਂ ਕੁਝ ਨਹੀਂ ਖਾਧਾ, ਅਤੇ ਕਈ ਗਰੀਬ ਹੁੰਦੇ ਹਨ ਜਿਨ੍ਹਾਂ ਦਾ ਧੰਦਾ ਹੀ ਹੁੰਦਾ ਹੈ ਵੀ ਆਪਾਂ ਜਿਹਨੇ ਸੱਚੀ ਮੁੱਚੀ ਕਈ ਦਿਨਾਂ ਤੋਂ ਕੁਝ ਨਹੀਂ ਖਾਧਾ ਹੈ, ਤੁਸੀਂ ਕੀ ਕਰੋਗੇ? ਤਾਂ ਕਈ ਜਣੇ ਵਿੱਚੋਂ ਕਹਿ ਦਿੰਦੇ, ਜੀ ਐਡਾ ਵੱਡਾ ਹੋਟਲ ਹੈ, ਆਪਾਂ ਕੀ ਕਰਨਾ ਹੈ ਗਰੀਬਾਂ ਨੂੰ ਖਵਾ ਕੇ, ਸਾਰਾ ਹੋਟਲ ਲੁੱਟ ਜਾਏਗਾ, ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤਿੰਨ, ਕਈ ਗਰੀਬ ਆ ਜਾਣਗੇ ਆਪਣੇ ਹੋਟਲ ਦੇ ਵਿੱਚ, ਫਿਰ ਕਿਹਨੇ ਵੜਨਾ ਹੈ? ਅਮੀਰ ਬੰਦਿਆਂ ਦਾ ਹੋਟਲ ਹੈ, ਇੰਨੇ ਮਹਿੰਗੇ ਮਹਿੰਗੇ ਇੱਥੇ ਪਕਵਾਨ ਹਨ, ਜੇਕਰ ਗਰੀਬ ਆਉਣ ਲੱਗੇ ਤਾਂ ਅਮੀਰਾਂ ਨੇ ਆਉਣਾ ਬੰਦ ਕਰ ਦੇਣਾ ਹੈ। ਇੰਨੀ ਗੱਲ ਕਹਿ ਕੇ ਸਾਰੇ ਮੈਨੇਜਰ ਗੱਲ ਟਾਲ ਦਿੰਦੇ ਸਨ, ਲੇਕਿਨ ਉਹ ਫਿਰ ਕਹਿੰਦਾ ਸੀ ਕਿ ਨਹੀਂ, ਤੁਸੀਂ ਜ਼ਰੂਰ ਖਵਾਉਣਾ ਹੈ, ਗਰੀਬ ਬੰਦਾ ਜੇਕਰ ਆ ਜਾਵੇ ਨਾ ਤਾਂ ਉਸ ਨੂੰ ਤੁਸੀਂ ਜ਼ਰੂਰ ਇੱਕ ਵਾਰ ਪੁੱਛਣਾ ਜ਼ਰੂਰ ਹੈ, ਹੋਰ ਨਹੀਂ ਤਾਂ ਉਸਦੀ ਚਾਰ ਰੁਪਏ ਦੇ ਕੇ ਮਦਦ ਕਰ ਦਿਓ। ਜੇਕਰ ਤੁਹਾਨੂੰ ਲੱਗਦਾ ਹੈ ਕਿ ਗ੍ਰਾਹਕਾਂ ਦਾ ਟਾਈਮ ਹੈ ਤਾਂ ਉਹਨੂੰ ਕਹਿ ਦਿਓ ਸ਼ਾਮ ਨੂੰ ਆ ਜਾਈਂ, ਜਾਂ ਫਿਰ ਸਵੇਰੇ ਸਵੇਰੇ ਜਦੋਂ ਕੋਈ ਨਹੀਂ ਹੁੰਦਾ ਉਦੋਂ ਬੁਲਾ ਲਿਆ ਕਰੋ, ਲੇਕਿਨ ਖਾਲੀ ਹੱਥ ਕਿਸੇ ਨੂੰ ਨਹੀਂ ਮੋੜਨਾ, ਦੋ ਰੁਪਏ ਦੇ ਕੇ ਭੇਜਣਾ ਹੈ, ਇਹ ਤੁਹਾਨੂੰ ਮੈਂ ਅੱਜ ਸਿਖਾ ਰਿਹਾ ਹਾਂ। ਇੰਨੀ ਗੱਲ ਕਹਿ ਕੇ ਸਾਰੇ ਮੈਨੇਜਰ ਸੱਤ ਬਚਨ ਕਹਿ ਕੇ ਉੱਥੇ ਹੀ ਚੁੱਪ ਹੋ ਜਾਂਦੇ ਵੀ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ, ਤੁਸੀਂ ਮਾਲਕ ਹੋ, ਅਸੀਂ ਨਾ ਕਰਨ ਵਾਲੇ ਕੌਣ ਹੁੰਦੇ ਹਾਂ। ਇੰਨੀ ਗੱਲ ਕਹਿ ਕੇ ਉਹ ਆਪਣੇ ਮਕਾਨ ਦੇ ਵਿੱਚ ਚਲਾ ਜਾਂਦਾ, ਆਪਣਾ ਜਿਹੜਾ ਮਹਿਲ ਵਰਗਾ ਉਸਦਾ ਮਕਾਨ ਸੀ। ਇੰਨੇ ਵਿੱਚ ਹੀ ਇੱਕ ਦਿਨ ਉਸ ਨੂੰ ਇੱਕ ਸ਼ਿਕਾਇਤ ਮਿਲਦੀ ਹੈ। ਉਸਦਾ ਦੋਸਤ ਆਖਦਾ ਹੈ ਕਿ ਤੇਰੇ ਹੋਟਲਾਂ ਦੇ ਵਿੱਚ ਗਰੀਬਾਂ ਦਾ ਕੋਈ ਥਾਂ ਨਹੀਂ ਹੈ, ਤੇਰੇ ਹੋਟਲਾਂ ਵਿੱਚ ਗਰੀਬਾਂ ਨੂੰ ਕੋਈ ਨਹੀਂ ਪੁੱਛਦਾ, ਸਾਰੇ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹਨ। ਤੂੰ ਤਾਂ ਕਿਹਾ ਸੀ ਵੀ ਚਲੋ ਰੋਟੀ ਨਹੀਂ ਖਵਾਈ ਜਾਂਦੀ ਤਾਂ ਇੰਜ ਕਰਿਓ ਦੋ ਰੁਪਏ ਦੇ ਦੇਣਾ, ਉਹ ਤਾਂ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹਨ। ਤੇਰੇ ਹੋਟਲਾਂ ਦੇ ਵਿੱਚ ਤਾਂ ਸਾਰਿਆਂ ਤੋਂ ਵੱਧ ਗਰੀਬਾਂ ਨਾਲ ਅੱਤਿਆਚਾਰ ਹੈ, ਬਦਨਾਮ ਹਨ। ਇੰਨੀ ਗੱਲ ਸੁਣ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਅਤੇ ਸੋਚਦਾ ਹੈ ਕਿ ਮੈਂ ਤਾਂ ਆਪਣੇ ਮੈਨੇਜਰਾਂ ਨੂੰ ਕਹਿ ਰੱਖਿਆ ਸੀ ਵੀ ਸਾਰੇ ਹੋਟਲਾਂ ਦੇ ਵਿੱਚ ਜੇਕਰ ਕੋਈ ਗਰੀਬ ਬੰਦਾ ਆਵੇ ਤਾਂ ਉਸਦੀ ਮਦਦ ਜ਼ਰੂਰ ਕਰਨੀ ਹੈ। ਇੰਨਾ ਸੋਚ ਕੇ ਫਿਰ ਉਹ ਸਾਰਿਆਂ ਦਾ ਮੁਆਇਨਾ ਕਰਨ ਨਿਕਲ ਜਾਂਦਾ ਹੈ। ਅਗਲੇ ਹੀ ਦਿਨ ਉਹ ਆਪਣੇ ਨਾਈ ਦੇ ਕੋਲ ਜਾਂਦਾ ਹੈ ਅਤੇ ਕਹਿੰਦਾ, ਮੇਰੇ ਵੱਡੀ ਸਾਰੀ ਦਾੜ੍ਹੀ ਲਾ ਦਿਓ ਅਤੇ ਮੈਨੂੰ ਗਰੀਬ ਬੰਦਾ ਬਣਾ ਦਿਓ, ਬਿਲਕੁਲ ਪਾਟੇ ਕੱਪੜਿਆਂ ਪਾ ਕੇ, ਅਤੇ ਕੋਈ ਪਛਾਣ ਨਾ ਸਕੇ ਕਿ ਮੈਂ ਇਸੇ ਹੀ ਹੋਟਲ ਦਾ ਮਾਲਕ ਹਾਂ। ਇੰਨੀ ਗੱਲ ਸੁਣ ਕੇ ਨਾਈ ਮਿੰਟ ਮਾਰਦਾ ਹੈ ਅਤੇ ਇੱਕ ਦਾੜ੍ਹੀ ਮੂੰਹ ਤੇ ਚਪੇ ਦਿੰਦਾ ਹੈ, ਮੁੱਛਾਂ ਲਾ ਦਿੰਦਾ ਹੈ ਅਤੇ ਚੰਗਾ ਵਧੀਆ ਉਹਨੂੰ ਗਰੀਬ ਬਣਾ ਦਿੰਦਾ ਹੈ। ਇੰਨੇ ਦੇ ਵਿੱਚ ਹੀ ਉਹ ਆਪਣੇ ਪਹਿਲੇ ਹੋਟਲ ਦੇ ਸਾਹਮਣੇ ਚਲਾ ਜਾਂਦਾ ਹੈ। ਪਹਿਲੇ ਹੋਟਲ ਦੇ ਵਿੱਚ ਉਸ ਨੂੰ ਅੰਦਰ ਤਾਂ ਵੜਨ ਦੇ ਦਿੱਤਾ ਜਾਂਦਾ ਹੈ। ਜਿਵੇਂ ਹੀ ਅੰਦਰ ਵੜਿਆ ਦੇਖ ਮੈਨੇਜਰ ਦੇਖਦਾ ਹੈ ਨਾ ਤਾਂ ਉਹ ਕਹਿੰਦਾ ਹੈ, ਇਹ ਕਿੱਥੋਂ ਆ ਗਿਆ ਗਰੀਬ, ਇਸ ਦੀ ਔਕਾਤ ਹੈ ਇੱਥੇ ਆਉਣ ਦੀ, ਇਹ ਦੋ ਕੌੜੀ ਦਾ ਬੰਦਾ ਅੰਦਰ ਕਿਹਨੇ ਆਣ ਦਿੱਤਾ। ਉਹ ਆਪਣੇ ਵਾਚਮੈਨ ਨੂੰ ਬੁਲਾਉਂਦਾ ਹੈ ਅਤੇ ਧੱਕੇ ਮਾਰ ਕੇ ਉਸ ਨੂੰ ਬਾਹਰ ਕਢਾ ਦਿੰਦਾ ਹੈ। ਇੰਨੇ ਵਿੱਚ ਹੀ ਜਿਹੜਾ ਮਾਲਕ ਹੈ ਉਹ ਕਹਿੰਦਾ ਹੈ, ਮੈਂ ਬੜਾ ਗਰੀਬ ਹਾਂ, ਕਈ ਦਿਨਾਂ ਤੋਂ ਭੁੱਖਾ ਹਾਂ, ਮੈਨੂੰ ਭਾਵੇਂ ਜੂਠਾ ਖਾਣਾ ਤੁਸੀਂ ਦੇ ਦਿਓ, ਦੋ ਰੁਪਏ ਦੇ ਦਿਓ, ਮੈਂ ਇੱਥੋਂ ਚਲਾ ਜਾਵਾਂਗਾ। ਇੰਨੀ ਗੱਲ ਸੁਣ ਕੇ ਮੈਨੇਜਰ ਹੋਰ ਗੁੱਸਾ ਹੁੰਦਾ ਹੈ ਅਤੇ ਉਸਦੇ ਮੂੰਹ ਤੇ ਚਪੇੜ ਰੱਖ ਦਿੰਦਾ ਹੈ ਅਤੇ ਕਹਿੰਦਾ ਹੈ, ਤੇਰਾ ਮੂੰਹ ਦੇਖਿਆ ਹੈ, ਇੱਥੇ ਫਾਈਵ ਸਟਾਰ ਹੋਟਲ ਦੇ ਵਿੱਚ ਮੂੰਹ ਚੱਕਿਆ ਹੈ, ਕਿਸੇ ਹੋਰ ਹੋਟਲ ਦੇ ਵਿੱਚ ਢਾਬੇ ਦੇ ਵਿੱਚ ਜਾ, ਉੱਥੋਂ ਤੈਨੂੰ ਜੂਠਾ ਖਾਣਾ ਮਿਲ ਜਾਏਗਾ, ਇੱਥੋਂ ਦਾ ਜੂਠਾ ਖਾਣਾ ਤਾਂ ਕੁੱਤੇ ਵੀ ਨਹੀਂ ਖਾਂਦੇ, ਇੰਨੇ ਅਮੀਰ ਬੰਦਿਆਂ ਦਾ ਜੂਠਾ ਖਾਣਾ ਤੂੰ ਖਾਵੇਂਗਾ, ਭੱਜ ਜਾ ਇੱਥੋਂ, ਦੁਬਾਰਾ ਨਾ ਆਈਂ। ਇੰਨੀ ਗੱਲ ਸੁਣ ਕੇ ਮਾਲਕ ਬੜਾ ਉਦਾਸ ਹੋਇਆ ਕਿ ਇਹ ਤਾਂ ਮੇਰੀਆਂ ਆਕਾਂਸ਼ਾਵਾਂ ਦੇ ਉਲਟ ਕੰਮ ਹੋ ਰਿਹਾ ਹੈ। ਮੈਂ ਇਹਨੂੰ ਨੌਕਰੀ ਤੇ ਰੱਖਣ ਤੋਂ ਪਹਿਲਾਂ ਕਿਹਾ ਸੀ ਵੀ ਕੋਈ ਵੀ ਗਰੀਬ ਬੰਦਾ ਆਵੇ ਜ਼ਰੂਰ ਉਸ ਦੀ ਮਦਦ ਕਰਨੀ ਹੈ, ਲੇਕਿਨ ਇਹ ਤਾਂ ਬਿਲਕੁਲ ਹੀ ਉਸ ਤੋਂ ਉਲਟ ਕੰਮ ਕਰ ਰਿਹਾ ਹੈ। ਫਿਰ ਚਲੋ ਆਪਣਾ ਮਨ ਸਮਝਾਉਂਦਾ ਹੈ ਕਿ ਚਲੋ ਇੱਕ ਮੈਨੇਜਰ ਖਰਾਬ ਹੋ ਸਕਦਾ ਹੈ, ਆਪਾਂ ਇੰਝ ਕਰਦੇ ਹਾਂ, ਦੂਜੇ ਦੇ ਕੋਲ ਚੱਲਦੇ ਹਾਂ। ਇੰਨੇ ਦੇ ਵਿੱਚ ਹੀ ਥੋੜ੍ਹੀ ਦੂਰ ਤੇ ਅਗਲੇ ਸ਼ਹਿਰ ਦੇ ਵਿੱਚ ਉਸਦਾ ਇੱਕ ਦੂਜਾ ਹੋਟਲ ਸੀ। ਉਸਦੇ ਬਾਹਰ ਅੱਗੇ ਖੜ੍ਹਾ ਹੋ ਜਾਂਦਾ ਹੈ। ਜਿਵੇਂ ਹੀ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਵਾਚਮੈਨ ਧੱਕੇ ਮਾਰ ਕੇ ਉਸਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਨ ਲੱਗ ਪੈਂਦਾ। ਉਹ ਕਹਿੰਦਾ, ਜੀ ਮੈਨੂੰ ਅੰਦਰ ਤਾਂ ਜਾਣ ਦਿਓ, ਮੈਂ ਮੈਨੇਜਰ ਨਾਲ ਜ਼ਰੂਰੀ ਗੱਲ ਕਰਨੀ ਹੈ। ਅੱਗੋਂ ਵਾਚਮੈਨ ਕਹਿੰਦਾ ਹੈ ਕਿ ਮੈਨੇਜਰ ਸਾਹਿਬ ਨੇ ਮੈਨੂੰ ਸਮਝਾ ਰੱਖਿਆ ਹੈ ਕਿ ਤੇਰੇ ਵਰਗੀ ਸ਼ਕਲ ਵਾਲਾ ਕੋਈ ਵੀ ਬੰਦਾ ਆਵੇ ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਬੂਥੀ ਦੇਖੀ ਆਪਣੀ ਤੇ ਕਿੱਥੇ ਚੱਕਿਆ ਮੂੰਹ ਫਾਈਵ ਸਟਾਰ ਹੋਟਲ ਦੇ ਵਿੱਚ, ਤੈਨੂੰ ਪਤਾ ਵੀ ਹੈ ਇੱਥੇ ਕੌਣ-ਕੌਣ ਬੰਦੇ ਆਉਂਦੇ ਹੈ, ਕਿੰਨੇ ਕਿੰਨੇ ਅਮੀਰ ਬੰਦੇ ਇੱਥੇ ਰੋਜ਼ ਦੀ ਰੋਟੀ ਖਾ ਕੇ ਜਾਂਦੇ ਹੈ। ਜੇ ਤੇਰਾ ਮੂੰਹ ਉਹ ਦੇਖ ਲੈਣਗੇ ਤਾਂ ਫਿਰ ਉਹਨਾਂ ਨੇ ਵੀ ਦੁਬਾਰਾ ਕਦੇ ਇੱਥੇ ਨਹੀਂ ਆਉਣਾ, ਭੱਜ ਜਾ ਇੱਥੋਂ, ਮੇਰੇ ਤੋਂ ਛਿੱਤਰ ਨਾ ਖਾ ਲਈਂ। ਇੰਨੀ ਗੱਲ ਸੁਣ ਕੇ ਮਾਲਕ ਹੋਰ ਦੁਖੀ ਹੋ ਜਾਂਦਾ ਹੈ, ਕਹਿੰਦਾ ਹੈ ਵੀ ਇਹ ਤਾਂ ਨਿਆਂ ਨਹੀਂ ਦਿੰਦੇ, ਇੱਥੇ ਤਾਂ ਬਿਲਕੁਲ ਅੰਦਰ ਹੀ ਨਹੀਂ ਵੜਨ ਦਿੱਤਾ, ਇਸ ਨਾਲ ਤਾਂ ਪਿਛਲਾ ਹੋਟਲ ਚੰਗਾ ਸੀ, ਘੱਟੋ ਘੱਟ ਮੈਂ ਅੰਦਰ ਤਾਂ ਵੜ ਗਿਆ ਸੀ, ਇੱਥੇ ਤਾਂ ਇਹਨਾਂ ਨੇ ਬਾਹਰ ਕੱਢ ਦਿੱਤਾ ਅੰਦਰ ਵੜਨ ਤੋਂ ਪਹਿਲਾਂ ਹੀ। ਤਾਂ ਫਿਰ ਸੋਚਦਾ ਹੈ ਕਿ ਚਲੋ ਇੱਥੇ ਪਾਰ ਨਹੀਂ ਪੈਣੀ, ਆਪਣੇ ਕੋਲ ਥੋੜ੍ਹੀ ਹੀ ਦੂਰ ਤੇ ਦੋ ਸ਼ਹਿਰ ਅੱਗੇ ਇੱਕ ਸ਼ਹਿਰ ਹੈ ਜਿਹਦੇ ਵਿੱਚ ਆਪਣਾ ਬੜਾ ਵਧੀਆ ਹੋਟਲ ਹੈ, ਉੱਥੇ ਆਪਾਂ ਜਾਵਾਂਗੇ ਅਤੇ ਉੱਥੇ ਜਾ ਕੇ ਇੱਕ ਔਰਤ ਹੈ ਜਿਸ ਨੂੰ ਬੜੇ ਕੰਮ ਦੀ ਲੋੜ ਸੀ ਕਿਸੇ ਜ਼ਮਾਨੇ, ਬੜਾ ਵਿਚਾਰੀ ਨੇ ਮੈਨੂੰ ਮਿੰਨਤਾਂ ਤਰਲੇ ਕੱਢੇ ਸੀ, ਮੈਂ ਉਸ ਦੀ ਪੜ੍ਹਾਈ ਦੇਖ ਕੇ, ਉਸ ਦੀ ਕਾਬਲੀਅਤ ਦੇਖ ਕੇ ਉਸ ਨੂੰ ਨੌਕਰੀ ਦਿੱਤੀ ਸੀ। ਉਸ ਟਾਈਮ ਵਿਚਾਰੀ ਕੋਲੇ ਕੱਖ ਨਹੀਂ ਸੀ, ਹੋ ਸਕਦਾ ਹੈ ਉਸ ਨੂੰ ਆਪਣੀ ਗਰੀਬੀ ਯਾਦ ਹੋਵੇ ਅਤੇ ਉਹ ਗਰੀਬਾਂ ਨਾਲ ਹਮਦਰਦੀ ਕਰਦੀ ਹੋਵੇ। ਉਹ ਉਸੇ ਤਰ੍ਹਾਂ ਕਰਦਾ ਹੈ, ਉਹ ਉਸ ਮਹਿਲਾ ਵਾਲੇ ਹੋਟਲ ਦੇ ਅੱਗੇ ਜਾ ਕੇ ਖੜ੍ਹਾ ਹੋ ਜਾਂਦਾ ਹੈ। ਉਸ ਰੈਸਟੋਰੈਂਟ ਦੇ ਅੱਗੇ ਖੜ੍ਹਾ ਦੇਖ ਕੇ ਪਹਿਲਾਂ ਤਾਂ ਵਾਚਮੈਨ ਉਸ ਨੂੰ ਅੰਦਰ ਲਿਆਂਦਾ ਹੈ ਕਿ ਚਲੋ ਤੁਸੀਂ ਮੈਨੇਜਰ ਸਾਹਿਬ ਨਾਲ ਗੱਲ ਕਰ ਲਓ, ਜੇਕਰ ਉਹ ਰਾਜੀ ਹੋਣਗੇ ਤਾਂ ਤੁਸੀਂ ਇੱਥੇ ਖਾ ਲਿਓ, ਨਹੀਂ ਤਾਂ ਫਿਰ ਭਾਈ ਜਾਣਾ ਪਏਗਾ। ਇੰਨੀ ਗੱਲ ਕਹਿ ਕੇ ਮਾਲਕ ਕਹਿੰਦੇ, ਜੀ ਠੀਕ ਹੈ, ਮੈਂ ਬੜਾ ਭੁੱਖਾ ਹਾਂ, ਕਈ ਦਿਨਾਂ ਦਾ ਭੁੱਖਾ ਹਾਂ, ਜੇਕਰ ਤੁਸੀਂ ਮੇਰੇ ਤੇ ਮਿਹਰ ਕਰਦੇ ਹੋ ਤਾਂ ਫਿਰ ਮੈਨੂੰ ਕੁਝ ਰੋਟੀਆਂ ਦੇ ਦਿਓ, ਮੈਨੂੰ ਕੁਝ ਪੈਸੇ ਦੇ ਦਿਓ, ਤਾਂ ਮੈਂ ਇੱਥੋਂ ਚੁੱਪਚਾਪ ਚਲਾ ਜਾਵਾਂਗਾ। ਇੰਨੀ ਗੱਲ ਅੰਦਰ ਜਾ ਕੇ ਉਹ ਮੈਨੇਜਰ ਨੂੰ ਕਹਿੰਦਾ ਹੈ। ਮੈਨੇਜਰ ਜੋ ਕਿ ਉਹੀ ਔਰਤ ਸੀ ਜੋ ਕਿ ਕਿਸੇ ਜ਼ਮਾਨੇ ਭੁੱਖੀ ਮਰਦੀ ਸੀ, ਲੇਕਿਨ ਬਹੁਤ ਪੜ੍ਹੀ ਲਿਖੀ ਸੀ, ਫਿਰ ਵੀ ਉਸ ਨੂੰ ਕੋਈ ਨੌਕਰੀ ਨਹੀਂ ਦਿੰਦਾ ਸੀ। ਬੜੀ ਗਿੜਗਿੜਾਉਂਦੀ ਸੀ ਕਿ ਮੇਰਾ ਬਾਪੂ ਰਕਸ਼ਾ ਚਲਾਉਂਦਾ ਹੈ ਅਤੇ ਮੈਨੂੰ ਨੌਕਰੀ ਦੀ ਸਖਤ ਲੋੜ ਹੈ। ਮੈਂ ਉਸ ਦਾ ਛੋਟਾ ਜਿਹਾ ਟੈਸਟ ਲੈ ਕੇ ਉਸ ਨੂੰ ਨੌਕਰੀ ਤੇ ਰੱਖ ਲਿਆ ਸੀ। ਅੱਜ ਉਹੀ ਔਰਤ ਗਰੀਬਾਂ ਨੂੰ ਮੂੰਹ ਨਹੀਂ ਲਾਉਂਦੀ ਅਤੇ ਆਪਣੀ ਔਕਾਤ ਭੁੱਲ ਚੁੱਕੀ ਹੈ ਅਤੇ ਉਸਨੇ ਮਾਲਕ ਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਕੱਢ ਦਿੱਤਾ। ਉਸਨੇ ਮਾਲਕ ਨੇ ਬਾਰ-ਬਾਰ ਕਿਹਾ, ਮੈਨੂੰ ਦੇਖਣ ਵਿੱਚ ਤੂੰ ਵੀ ਗਰੀਬਾਂ ਦੀ ਧੀ ਲੱਗਦੀ ਹੈ, ਤੂੰ ਮੈਨੂੰ ਇੱਕ ਵਾਰ ਰੋਟੀ ਤਾਂ ਦੇ ਦੇ, ਤੂੰ ਵੀ ਕਿਸੇ ਜ਼ਮਾਨੇ ਗਰੀਬ ਹੁੰਦੀ ਹੋਵੇਂਗੀ, ਕਿਸੇ ਜ਼ਮਾਨੇ ਤੂੰ ਵੀ ਭੁੱਖੀ ਮਰਦੀ ਹੋਵੇਂਗੀ, ਅੱਜ ਇੱਕ ਗਰੀਬ ਆਇਆ ਹੈ, ਤੂੰ ਮੈਨੂੰ ਰੋਟੀ ਤਾਂ ਦੇ ਦੇ, ਹੋਰ ਨਹੀਂ ਤਾਂ ਜੂਠਾ ਖਾਣਾ ਹੀ ਖਵਾ ਦੇ। ਅੱਗੋਂ ਉਹ ਔਰਤ ਹੋਰ ਗੁੱਸਾ ਹੋ ਜਾਂਦੀ ਹੈ ਕਿ ਮੈਂ ਮੈਨੇਜਰ ਹਾਂ ਇਸ ਹੋਟਲ ਦੀ, ਤੈਨੂੰ ਮੈਂ ਗਰੀਬ ਦਿਖਦੀ ਹਾਂ, ਤੈਨੂੰ ਕਿਹੜੇ ਪਾਸੋਂ ਮੈਂ ਗਰੀਬ ਦਿਖਦੀ ਹਾਂ, ਭੱਜ ਜਾ ਇੱਥੋਂ, ਦੁਬਾਰਾ ਮੂੰਹ ਨਾ ਦਿਖਾਈਂ। ਇੰਨੀ ਗੱਲ ਕਹਿ ਕੇ ਉਹ ਵੀ ਉੱਥੋਂ ਭਜਾ ਦਿੰਦੀ ਹੈ। ਹੁਣ ਮਾਲਕ ਨੂੰ ਬੜਾ ਰੋਸ਼ ਆਂਦਾ ਹੈ, ਕਹਿੰਦਾ ਹੈ, ਮੈਂ ਆਪਣੇ ਤਿੰਨ ਹੋਟਲ ਘੁੰਮ ਲਏ ਹੈ, ਕਿਸੇ ਨੇ ਮੇਰੀ ਸਾਰ ਨਹੀਂ ਸੁਣੀ ਅਤੇ ਸਾਰੇ ਮੈਨੂੰ ਭਜਾ ਦਿੰਦੇ ਹੈ। ਹੁਣ ਤਾਂ ਮੈਨੂੰ ਆਪਣੇ ਘਰ ਜਾਣਾ ਹੀ ਠੀਕ ਲੱਗਦਾ ਹੈ। ਇਹ ਤਾਂ ਮੇਰੇ ਸਾਰ ਨਹੀਂ ਸੁਣਦੇ, ਜੇਕਰ ਮੇਰੀ ਨਹੀਂ ਸੁਣਦੇ ਤਾਂ ਕਿਸੇ ਗਰੀਬ ਦੀ ਵਿਚਾਰੇ ਦੀ ਕੀ ਸੁਣਦੇ ਹੋਣਗੇ। ਇਹ ਤਾਂ ਮੈਨੂੰ ਨਰਕਾਂ ਦੇ ਭਾਗੀ ਜ਼ਰੂਰ ਬਣਾਉਣਗੇ। ਸਾਰੇ ਗਾਲਾਂ ਤਾਂ ਮੈਨੂੰ ਕੱਢਦੇ ਹੋਣੇ ਕਿ ਇਹ ਬੰਦਾ ਕਿੱਡਾ ਹੰਕਾਰੀ ਹੋ ਗਿਆ ਹੈ, ਕਿਸੇ ਜ਼ਮਾਨੇ ਰੇਹੜੀ ਲਾਇਆ ਕਰਦਾ ਸੀ, ਅੱਜ ਇਹ ਆਪਣੀ ਔਕਾਤ ਭੁੱਲ ਗਿਆ ਹੈ, ਵੱਡੇ ਹੋਟਲਾਂ ਦਾ ਮਾਲਕ ਹੈ, ਤਾਂ ਕਰਕੇ ਇਸ ਹੋਟਲ ਦੇ ਵਿੱਚ ਕੋਈ ਵੀ ਗਰੀਬ ਵੜਦਾ ਨਹੀਂ ਹੈ। ਇੰਨੀ ਗੱਲ ਸੋਚ ਕੇ ਦੁਖੀ ਹੋ ਕੇ ਘਰ ਜਾਣ ਹੀ ਲੱਗਾ ਸੀ। ਇੰਨੇ ਵਿੱਚ ਉਸ ਨੂੰ ਯਾਦ ਆ ਜਾਂਦਾ ਹੈ ਕਿ ਚਲੋ ਆਪਣੇ ਰਸਤੇ ਦੇ ਵਿੱਚ ਇੱਕ ਹੋਰ ਹੋਟਲ ਹੈ, ਉੱਥੇ ਵੀ ਭਲਾ ਗੇੜਾ ਮਾਰ ਹੀ ਲੈਂਦੇ ਹਾਂ, ਆਪਾਂ ਚਲੇ ਜਾਂਦੇ ਹਾਂ। ਫਿਰ ਕੀ ਹੋਇਆ, ਤਿੰਨ ਹੋਟਲਾਂ ਨੇ ਆਪਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਇਹ ਤਾਂ ਲਾਸਟ ਹੈ, ਇਸ ਤੋਂ ਬਾਅਦ ਥੋੜ੍ਹੀ ਦੂਰ ਤੇ ਮੇਰਾ ਘਰ ਹੈ, ਨਾਲੇ ਇਹ ਮੇਰਾ ਸਭ ਤੋਂ ਪਹਿਲਾ ਹੋਟਲ ਹੈ ਜਿੱਥੇ ਮੈਂ ਆਪਣਾ ਪਹਿਲਾ ਸਾਰਾ ਕੰਮ ਸ਼ੁਰੂ ਕੀਤਾ ਸੀ। ਇੱਥੇ ਵੇਖ ਲੈਂਦੇ ਹਾਂ, ਜੇ ਇੱਥੇ ਵੀ ਨਿਆਂ ਨਾ ਮਿਲਿਆ ਫਿਰ ਮੈਂ ਸਮਝ ਜਾਵਾਂਗਾ ਵੀ ਜਿੱਥੇ ਮਰਜ਼ੀ ਚਲਾ ਜਾ ਉੱਥੇ ਨਿਆਂ ਨਹੀਂ ਮਿਲਣਾ। ਇੰਨੀ ਗੱਲ ਸੋਚ ਕੇ ਉਹ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਇੱਥੇ ਕੰਮ ਬਿਲਕੁਲ ਉਲਟਾ ਹੁੰਦਾ ਹੈ। ਇੱਥੇ ਜਿਹੜਾ ਵਾਚਮੈਨ ਸੀ ਉਹ ਕਹਿੰਦਾ, ਆਓ ਜੀ, ਤੋ ਜੀ ਆਇਆਂ ਨੂੰ, ਤੁਹਾਡਾ ਹੀ ਹੋਟਲ ਹੈ, ਬਿਲਕੁਲ ਅੰਦਰ ਆਓ ਜੀ। ਉਹ ਇੰਨਾ ਸੁਣ ਕੇ ਹੈਰਾਨ ਹੋ ਜਾਂਦਾ ਹੈ ਬਾਕੀ ਵਾਚਮੈਨਾਂ ਨੇ ਤਾਂ ਮੈਨੂੰ ਅੰਦਰ ਨਹੀਂ ਵੜਨ ਦਿੱਤਾ, ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਸੀ, ਇਹ ਤਾਂ ਜੀ ਆਇਆਂ ਕਹਿਣ ਲੱਗ ਰਿਹਾ ਹੈ। ਉਹਨਾਂ ਨੂੰ ਅੰਦਰ ਇੱਕ ਵਧੀਆ ਮੇਜ਼ ਤੇ ਬਿਠਾਇਆ ਜਾਂਦਾ ਹੈ। ਇੰਨੇ ਨੂੰ ਇੱਕ ਅੰਮ੍ਰਿਤਧਾਰੀ ਗੁਰਸਿੱਖ, ਜਿਹੜਾ ਕਿ ਉਸ ਹੋਟਲ ਦਾ ਮੈਨੇਜਰ ਸੀ, ਜਿਹੜਾ ਕਿ ਸਭ ਤੋਂ ਪੁਰਾਣਾ ਉਸਦਾ ਨੌਕਰ ਹੋਇਆ ਕਰਦਾ ਸੀ, ਹੌਲੀ ਹੌਲੀ ਉਸਨੇ ਜਿਵੇਂ ਜਿਵੇਂ ਤਰੱਕੀ ਕੀਤੀ ਹੌਲੀ ਹੌਲੀ ਮੈਨੇਜਰ ਬਣਾ ਦਿੱਤਾ। ਅੱਜ ਉਹੀ ਆਪ ਥਾਲੀ ਲੈ ਕੇ ਸਰਵ ਕਰ ਰਿਹਾ ਹੈ, ਬੜਾ ਸੋਹਣਾ ਰੋਟੀ ਖਵਾ ਰਿਹਾ ਹੈ, ਚੰਗੇ ਚੰਗੇ ਮਹਿੰਗੇ ਮਹਿੰਗੇ ਪਕਵਾਨ ਉਸ ਨੂੰ ਪਰੋਸੇ ਜਾ ਰਹੇ ਹਨ ਅਤੇ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਸੀਂ ਰੋਜ਼ ਭੁੱਖੇ ਹੁੰਦੇ ਹੋ ਕੋਈ ਗੱਲ ਨਹੀਂ, ਮੈਂ ਮਾਲਕ ਨੂੰ ਕਹਿ ਕੇ ਆਪਣੀ ਤਨਖਾਹ ਚੋਂ ਕਟਾ ਲਿਆਂਗਾ, ਤੁਸੀਂ ਬਸ ਇਹ ਰੋਟੀ ਜ਼ਰੂਰ ਖਾ ਲਿਓ, ਇਹ ਰੋਟੀ ਤੁਹਾਡੇ ਲੇਖੇ ਹੈ, ਮੇਰੇ ਜਿਹੜੇ ਪਾਪ ਹਨ ਉਹ ਧੁਲ ਜਾਣਗੇ, ਮੈਂ ਗਰੀਬਾਂ ਦੀ ਹਮੇਸ਼ਾ ਮਦਦ ਕਰਨਾ ਚਾਹੁੰਦਾ ਹਾਂ, ਆਓ ਤੁਸੀਂ ਰੋਜ਼ ਆਓ, ਭਾਵੇਂ ਇੱਥੇ ਰੋਟੀ ਖਾਓ, ਕੋਈ ਮਨਾਹੀ ਨਹੀਂ ਹੈ। ਇੰਨੀ ਗੱਲ ਸੁਣ ਕੇ ਮਾਲਕ ਬੜਾ ਖੁਸ਼ ਹੁੰਦਾ ਹੈ ਅਤੇ ਸੋਹਣੇ ਤਰੀਕੇ ਨਾਲ ਉਸ ਮੇਜ਼ ਤੇ ਬੈਠ ਕੇ ਵਧੀਆ ਰੋਟੀ ਖਾਂਦਾ ਹੈ, ਚੰਗੀਆਂ ਮਿਠਾਈਆਂ ਛਕਦਾ ਹੈ ਅਤੇ ਇੰਝ ਦਿਖਾਉਂਦਾ ਹੈ ਵੀ ਮੈਂ ਕਈ ਦਿਨਾਂ ਦਾ ਭੁੱਖਾ ਹਾਂ। ਅਤੇ ਉੱਥੇ ਵਧੀਆ ਰੋਟੀ ਖਾਣ ਤੋਂ ਬਾਅਦ ਜਿਵੇਂ ਹੀ ਉੱਠਦਾ ਹੈ ਅਤੇ ਉਹ ਜਿਹੜਾ ਮੈਨੇਜਰ ਸੀ ਨਾ ਅੰਮ੍ਰਿਤਧਾਰੀ ਗੁਰਸਿੱਖ, ਉਹ ਉਸ ਨੂੰ ਕੁਝ ਪੈਸੇ ਦੇਣ ਲੱਗਦਾ ਹੈ ਕਿ ਤੁਸੀਂ ਆਹ ਪੈਸਿਆਂ ਨਾਲ ਚੰਗੇ ਲੀੜੇ ਪਾ ਲਿਓ ਅਤੇ ਵਧੀਆ ਤੁਸੀਂ ਜੇਕਰ ਤੁਹਾਨੂੰ ਕੋਈ ਵੀ ਲੋੜ ਹੈ ਉਹ ਲੈ ਲਿਓ, ਬਸ ਇੱਕ ਬੇਨਤੀ ਹੈ ਕਿ ਇਹਨਾਂ ਪੈਸਿਆਂ ਨਾਲ ਦਾਰੂ ਨਾ ਪੀਓ, ਮੇਰੀ ਸਾਰੀ ਕਮਾਈ ਹੱਕ ਹਲਾਲ ਦੀ ਹੈ ਅਤੇ ਮੈਂ ਨਹੀਂ ਚਾਹੁੰਦਾ ਇਸ ਪੈਸੇ ਨਾਲ ਕੋਈ ਗਲਤ ਕੰਮ ਹੋਵੇ। ਇੰਨੀ ਗੱਲ ਸੁਣ ਕੇ ਮਾਲਕ ਬੜਾ ਖੁਸ਼ ਹੁੰਦਾ ਹੈ ਵੀ ਕਿੰਨਾ ਵਧੀਆ ਬੰਦਾ ਹੈ, ਮੈਂ ਸਭ ਤੋਂ ਪਹਿਲਾਂ ਇਸ ਬੰਦੇ ਨੂੰ ਕੰਮ ਤੇ ਰੱਖਿਆ ਸੀ, ਅੱਜ ਵੀ ਸਭ ਤੋਂ ਵਧੀਆ ਕੰਮ ਇਹੀ ਕਰ ਰਿਹਾ ਹੈ। ਉਹ ਆਪਣੀ ਦਾੜ੍ਹੀ ਉਤਾਰ ਦਿੰਦਾ ਹੈ ਅਤੇ ਜਿਵੇਂ ਹੀ ਉਹ ਮੈਨੇਜਰ ਦੇਖਦਾ ਹੈ ਵੀ ਇਹ ਤਾਂ ਕੋਈ ਭਿਖਾਰੀ ਨਹੀਂ, ਇਹ ਤਾਂ ਇਸ ਹੋਟਲ ਦਾ ਅਸਲ ਮਾਲਕ ਹੈ ਅਤੇ ਉਹ ਦੇਖ ਕੇ ਹੈਰਾਨ ਹੋ ਜਾਂਦਾ ਹੈ। ਫਿਰ ਉਹ ਪੁੱਛਦਾ ਹੈ ਕਿ ਤੁਹਾਨੂੰ ਇੰਜ ਆਉਣ ਦੀ ਕਿਵੇਂ ਲੋੜ ਸੀ, ਇੱਕ ਬੋਲ ਮਾਰ ਦਿੰਦੇ, ਮੈਂ ਤੁਹਾਡੇ ਕੋਲ ਉੱਥੇ ਪਹੁੰਚ ਜਾਣਾ ਸੀ। ਲੇਕਿਨ ਮਾਲਕ ਕਹਿੰਦਾ ਹੈ ਵੀ ਅਸਲ ਪ੍ਰੀਖਿਆ ਪ੍ਰਸ਼ਨ ਪੁੱਛ ਕੇ ਨਹੀਂ ਹੁੰਦੀ, ਅਸਲ ਪ੍ਰੀਖਿਆ ਆਪ ਜਾ ਕੇ ਆਪ ਅਨੁਭਵ ਕਰਕੇ ਹੁੰਦੀ ਹੈ। ਮੈਂ ਹੁਣ ਹੈਰਾਨ ਸੀ ਵੀ ਸਾਰੇ ਹੋਟਲਾਂ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਲੇਕਿਨ ਇੱਥੇ ਤੇਰੇ ਕੋਲ ਆਇਆ, ਬੜੀ ਤੂੰ ਸੇਵਾ ਕੀਤੀ, ਮੇਰਾ ਦਿਲ ਖੁਸ਼ ਹੋ ਗਿਆ ਹੈ। ਅੱਜ ਤੋਂ ਬਾਅਦ ਤੈਨੂੰ ਸਾਰੇ ਹੋਟਲਾਂ ਦੇ ਉੱਪਰ ਵੱਡਾ ਮੈਨੇਜਰ ਬਣਾਉਣਾ ਹਾਂ, ਤੇਰੀ ਜ਼ਿੰਮੇਵਾਰੀ ਹੈ ਅੱਜ ਤੋਂ ਬਾਅਦ ਸਾਰੇ ਹੋਟਲਾਂ ਨੂੰ ਸੰਭਾਲਣਾ। ਤੈਨੂੰ ਮੈਂ ਤਰੱਕੀ ਬਖਸ਼ਦਾ ਹਾਂ, ਤੂੰ ਮੇਰੀ ਕੰਪਨੀ ਦਾ ਸੀ ਈ ਓ ਹੈ, ਸਾਰੇ ਹੋਟਲਾਂ ਦੇ ਉੱਪਰ ਤੂੰ ਮੈਨੇਜਰ ਹੈ ਅਤੇ ਹੁਣ ਤੋਂ ਅੱਗੇ ਤੂੰ ਜਿਹੜੇ ਵੀ ਆ ਖਰਾਬੀ ਕਰਨ ਵਾਲੇ ਮੈਨੇਜਰ ਹਨ, ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ, ਇਹਨਾਂ ਦੀ ਥਾਂ ਤੇ ਨਵਾਂ ਸਟਾਫ ਰੱਖੋ ਵਧੀਆ, ਜਿਹੜਾ ਕਿ ਆਪ ਗਰੀਬ ਹੋਵੇ ਅਤੇ ਗਰੀਬਾਂ ਦੀ ਮਦਦ ਕਰਦਾ ਹੋਵੇ, ਹੋਣਹਾਰ ਹੋਵੇ ਅਤੇ ਇਸ ਤਰ੍ਹਾਂ ਆਪਣੇ ਹੋਟਲਾਂ ਨੂੰ ਚੜ੍ਹਦੀ ਕਲਾ ਮਿਲੇਗੀ। ਪੈਸਿਆਂ ਵਾਸਤੇ ਮੈਂ ਹੋਟਲ ਨਹੀਂ ਖੋਲ੍ਹ ਰੱਖੇ, ਪੈਸਾ ਮੇਰੇ ਕੋਲ ਬਥੇਰਾ ਹੈ, ਬਹੁਤ ਪੈਸਾ ਹੈ, ਆਪੇ ਪੈਸਾ ਆਈ ਜਾਂਦਾ ਹੈ, ਮੈਨੂੰ ਪੈਸਿਆਂ ਦੀ ਕੋਈ ਲੋੜ ਨਹੀਂ ਹੈ। ਮੇਰੇ ਕਿਹੜਾ ਘਰੇ ਬੱਚੇ ਭੁੱਖੇ ਮਰਦੇ ਹਨ, ਬੱਚੇ ਮੇਰੇ ਕੈਨੇਡਾ ਬੈਠੇ ਹਨ, ਵਧੀਆ ਕੰਪਨੀਆਂ ਉਹਨਾਂ ਨੇ ਉੱਥੇ ਖੋਲ੍ਹ ਰੱਖੀਆਂ ਹਨ, ਮੈਨੂੰ ਕੀ ਲੋੜ ਹੈ ਇੱਥੇ ਦੋ ਦੋ ਰੁਪਏ ਪਿੱਛੇ ਮਰਨ ਦੀ, ਮੈਂ ਤਾਂ ਬਸ ਐਵੇਂ ਸ਼ੌਂਕ ਨਾਲ ਹੋਟਲ ਚਲਾਈ ਜਾਂਦਾ ਹਾਂ। ਤੁਸੀਂ ਇੰਜ ਕਰੋ, ਸਾਰੇ ਹੋਟਲਾਂ ਨੂੰ ਆਪ ਸੰਭਾਲੋ ਅਤੇ ਗਰੀਬਾਂ ਦੀ ਮਦਦ ਕਰੋ, ਇਸ ਤਰ੍ਹਾਂ ਆਪਾਂ ਨੂੰ ਵੀ ਚਲੋ ਦੋ ਪੁੰਨ ਹੋਰ ਮਿਲ ਜਾਣਗੇ। ਇੰਨਾ ਕਹਿ ਕੇ ਮਾਲਕ ਉੱਥੋਂ ਚਲਾ ਜਾਂਦਾ ਹੈ। ਜਿਹੜੇ ਸਾਰੇ ਉਹ ਮੈਨੇਜਰ ਸੀ ਨਾ ਖਰਾਬ ਕਰਦੇ ਸੀ, ਉਹ ਕੁੜੀ ਅਤੇ ਦੋ ਹੋਰ ਮੈਨੇਜਰ, ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ ਅਤੇ ਜਿਹੜੇ ਵਾਚਮੈਨ ਸੀ, ਜਿਹੜੇ ਅੰਦਰ ਨਹੀਂ ਵੜਨ ਦਿੰਦੇ ਸੀ, ਉਹਨਾਂ ਨੂੰ ਵੀ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ ਵੀ ਤੁਸੀਂ ਆਪ ਗਰੀਬ ਹੋ ਅਤੇ ਗਰੀਬਾਂ ਦੇ ਪ੍ਰਤੀ ਹਮਦਰਦੀ ਵੀ ਨਹੀਂ ਰੱਖ ਸਕਦੇ। ਇੰਨਾ ਕਹਿ ਕੇ ਮਾਲਕ ਆਪਣੇ ਘਰ ਚਲਾ ਜਾਂਦਾ ਹੈ ਅਤੇ ਅਗਲੇ ਹੀ ਦਿਨ ਸਾਰਿਆਂ ਨੂੰ ਪਛਤਾਵਾ ਹੁੰਦਾ ਹੈ ਵੀ ਕਾਸ਼ ਆਪਾਂ ਉਸ ਗਰੀਬ ਨੂੰ ਮਦਦ ਕਰ ਦਿੰਦੇ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਪੇਸ਼ਕਸ਼? ਇਸ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਜਿੰਨਾ ਮਰਜ਼ੀ ਆਪਾਂ ਉੱਚੇ ਬਣ ਜਾਈਏ, ਆਪਣੇ ਪੈਰ ਕਦੇ ਨਹੀਂ ਭੁੱਲਣੇ ਚਾਹੀਦੇ ਵੀ ਕਿਸੇ ਦਿਨ ਆਪਾਂ ਵੀ ਗਰੀਬ ਸੀ। ਹੋ ਸਕਦਾ ਹੈ ਸਾਰੇ ਕਦੇ ਨਾ ਕਦੇ ਭੁੱਖੇ ਨਾ ਮਰੇ ਹੋਣ, ਲੇਕਿਨ ਦੁਨੀਆ ਤੇ ਅਜਿਹੇ ਲੋਕ ਹੈ ਜਿਹੜੇ ਵਿਚਾਰੇ ਰਾਤ ਨੂੰ ਭੁੱਖੇ ਸੌਂਦੇ ਹਨ, ਆਪਣੇ ਬੱਚਿਆਂ ਨੂੰ ਦੋ ਵਕਤ ਦੀ ਰੋਟੀ ਨਹੀਂ ਖਵਾ ਸਕਦੇ। ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਗੁਰੂ ਘਰ ਦੀਆਂ ਗੋਲਕਾਂ ਵਿੱਚ ਪਾਉਣ ਤੋਂ ਇਹਨਾਂ ਗਰੀਬ ਦੇ ਮੂੰਹਾਂ ਦੇ ਵਿੱਚ ਪਾਉਣ ਨਾਲ ਜ਼ਿਆਦਾ ਵਧੀਆ ਫਾਇਦਾ ਹੈ। ਹਾਂਜੀ ਦੱਸੋ ਜੀ ਕਮੈਂਟ ਦੇ ਵਿੱਚ ਤੁਹਾਨੂੰ ਕਿਵੇਂ ਲੱਗੀ ਇਹ ਵੀਡੀਓ? ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਦੇਖਦੇ ਰਹੋ ਸਾਡਾ ਚੈਨਲ Puchda Punjab. ਹਾਂਜੀ ਦੋਸਤੋ, ਦਿਓ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ।